ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਤੇ ਅੱਜ ਅਸੀਂ ਆਏ ਸੀ ਵਧੀਆ ਯੂਨੀਕ ਜੀ ਲੋਕੇਸ਼ਨ ਤੇ, ਜਿਹੜੀ ਕਿ ਤੁਸੀਂ ਕਦੇ ਦੇਖੀ ਵੀ ਨਹੀਂ। ਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਨਵੀਂ ਲੋਕੇਸ਼ਨ। ਤੇ ਅਸੀਂ ਇੱਥੇ ਫੋਟੋ ਸ਼ੂਟ ਕਰਨ ਆਏ ਸੀ, ਵੀਡੀਓਜ਼ ਬਣਾਉਣ ਆਏ ਸੀ, ਤੇ ਸੋਚਿਆ ਤੁਹਾਨੂੰ ਵੀ ਦਿਖਾ ਦਈਏ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ। ਦੇਖੋ ਲੋਕੇਸ਼ਨ ਸਾਈਡ ਤੋਂ ਵੀ।
ਬਾਕੀ ਮਿਲਦੇ ਹਾਂ ਆਪਾਂ ਅੱਗੇ।
ਚੈੱਕ ਕਰੋ ਵਿਊ, ਬਹੁਤ ਸੋਹਣੀ ਲੋਕੇਸ਼ਨ ਆ। ਅਸੀਂ ਅੱਜ ਇੱਥੇ ਫੋਟੋ ਸ਼ੂਟ ਕੀਤਾ ਨਾ, ਤੇ ਦੇਖ ਹੀ ਸਕਦੇ ਹੋ ਤੁਸੀਂ, ਵੀਡੀਓਜ਼ ਵੀ ਬਣਾਈਆਂ। ਤੇ ਇੱਥੇ ਅੰਬ ਦਾ ਬੂਟਾ ਵੀ ਲੱਗਿਆ ਸੀ। ਵੈਸੇ ਇਹ ਤਾਂ ਛੋਟੀਆਂ ਛੋਟੀਆਂ ਅੰਬੀਆਂ ਲੱਗੀਆਂ ਹੋਈਆਂ, ਜਦੋਂ ਵੱਡੀਆਂ ਲੱਗ ਜਾਣਗੀਆਂ ਤੇ ਅਸੀਂ ਜ਼ਰੂਰ ਖਾਣ ਆਵਾਂਗੇ ਇੱਥੇ। ਦੇਖੋ ਲੋਕੇਸ਼ਨ, ਨਾਲ ਹੀ ਨਹਿਰ ਲੱਗਦੀ ਹੈ ਨਾ ਇੱਥੇ। ਤੇ ਦੇਖੋ ਇੱਧਰ ਬਹੁਤ ਸੋਹਣੀ ਲੋਕੇਸ਼ਨ ਆ ਨਾ।
ਚੱਲ ਫਿਰ।
ਹੋ ਰਿਹਾ ਸਾਡੀ ਬਾਈਕ, ਤੇ ਹੁਣ ਅਸੀਂ ਚੱਲੇ ਆਂ ਘਰੇ। ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ। ਲਾਈਟ ਆ ਗਈ, ਲਾਈਟ।
ਹਾਂਜੀ ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ ਮੈਨੂੰ ਦੇਖ ਕੇ ਲਾਈਟ ਆਈ।
ਹੋਰ ਕੀ ਆ, ਪਿੰਡਾਂ 'ਚ ਇਹੀ ਤਾਂ ਪ੍ਰੋਬਲਮ ਆ, ਲਾਈਟ ਨਹੀਂ ਆਉਂਦੀ।
ਬਣਾਈ।
ਮੈਨੂੰ ਬਲਬ ਦੇਖ ਜਗਦਾ ਦੇਖ ਕੇ ਬਹੁਤ ਖੁਸ਼ੀ ਹੋਈ। ਚੱਲੀਏ ਫਿਰ। ਮੈਨੂੰ ਤਾਂ ਇਹ ਲੋਕੇਸ਼ਨ ਬਹੁਤ ਵਧੀਆ ਲੱਗੀ, ਇੱਥੇ ਆ ਕੇ ਬਹੁਤ ਸਕੂਨ ਵੀ ਮਿਲਿਆ ਹਨਾ, ਤੇ ਬਹੁਤ ਹੀ ਸ਼ਾਂਤੀ ਹੈ ਇੱਥੇ। ਤੇ ਵੀਡੀਓਜ਼ ਬਣਾਉਣ ਨੂੰ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੋਕੇਸ਼ਨ ਆ ਨਾ। ਤੇ ਇੱਥੇ ਕੋਈ ਰੋਕ ਟੋਕ ਨਹੀਂ ਹੈਗੀ, ਸਰਕਾਰੀ ਜਗ੍ਹਾ ਹੈਗੀ। ਤੇ ਦੇਖੋ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਤੇ ਹੁਣ ਅਸੀਂ ਚੱਲੇ ਹਾਂ ਘਰੇ ਵਾਪਸ। ਤੇ ਸੋਨੂੰ ਲੱਗੀ ਸੀ ਭੁੱਖ, ਚੱਲੀਏ ਸੋਨੂੰ?
ਚਲੋ ਚਲੋ।
ਠੰਡੀ ਠੰਡੀ ਹਵਾ ਨਾ ਇੱਥੇ।
ਪਕੌੜੇ ਬਣਾਉਣਾ ਤੇ ਨਹੀਂ ਕੋਈ ਪੀਣਾ ਹੀ ਕੋਈ
ਹੂੰ, ਵਧੀਆ, ਇੱਥੇ ਲੋਕੇਸ਼ਨ ਵੀ ਬਹੁਤ ਸੋਹਣੀ ਆ।
ਅੱਗੇ ਬੜੇ
ਹਾਂ, ਚੱਲ ਕਿਸੇ ਦਿਨ ਸ਼ੈਂਟੀ ਦੀ ਛੁੱਟੀ ਹੋਈ, ਉਦਣ ਆਵਾਂਗੇ ਆਪਾਂ ਵੀਡੀਓ ਬਣਾਉਣ।
ਆਵੇ ਲਾਈਟ ਪੈਂਦੀ ਹੈ ਨਾ।
ਸੰਡੇ ਨੂੰ ਆਵਾਂਗੇ, ਸੰਡੇ ਨੂੰ।
ਫਿਰ ਤਾਂ ਆਪਾਂ ਕਿਤੇ ਹੋਰ ਚੱਲ ਵੜਾਂਗੇ, ਫਿਰ ਬੈਠੇ ਆਵਾਂਗੇ ਕਿਤੇ।
ਹੂੰ, ਚੱਲ ਚੱਲ ਬਠਿੰਡੇ ਚੱਲ ਵੜਾਂਗੇ।
ਸ਼ਿਮਲਾ ਚੱਲ ਵੜਾਂਗੇ।
ਹੂੰ, ਆ ਰਿਹਾ ਵਾਟਰ ਬਾਕਸ ਨਾ।
ਹੁਣ ਅਸੀਂ ਜੂਸ ਪੀਣ ਲੱਗੇ ਸੀ। ਘਰੇ ਆ ਚੁੱਕੇ ਹਾਂ ਤੇ ਸੋਚ ਰਹੇ ਹਾਂ ਤੇ ਕੁਝ ਬਣਾਈਏ ਅੱਜ ਹਨਾ, ਤੇ ਦੇਖਦੇ ਹਾਂ ਫਿਰ ਕੀ ਬਣਾਉਣਾ ਅੱਜ, ਤੇ ਦਿਖਾਵਾਂਗੇ ਤੁਹਾਨੂੰ ਅੱਗੇ। ਬਸ ਮੰਮੀ ਇੰਨਾ ਕੀ ਬਣਾ ਲਾ, ਥੋੜੀਆਂ ਆ ਚਿਕਨ ਬਣਾ ਲਾਂਗੇ।
ਇਹਨੂੰ ਇਹ ਬਣਾ ਕੇ ਖਵਾਇਆ ਕਰੋ ਤੜਕੇ ਹੱਥ ਨਾਲ।
ਅੱਜ ਚਾ ਉਹ ਉਹਦੇ ਜੂਸ ਨਾਲ ਨਾ, ਉਹ ਮੰਮੀ ਉਹਦੇ ਜੂਸ ਨਾਲ ਤਾਂ ਮੈਂ ਪਾਣੀ ਪੀਣਾ ਪਸੰਦ ਕਰੂੰਗਾ, ਮੈਂ ਪਾਣੀ ਪੀਣਾ ਹੈਗਾ।
ਅੱਜ ਮੰਮੀ ਬਣਾ ਕੇ ਖਵਾਊਗੀ ਤੋਰੀਆਂ। ਇਹ ਬਰਫ਼ ਸੀ ਜਮਾਂ ਨਿਰੀ, ਮੰਮੀ ਪਾਣੀ ਘੋਲ ਘੋਲ ਪਿਆਈ ਜਾਵੇ ਉਹ ਹਨਾ। ਸੋਨੂੰ ਕਿਵੇਂ ਲੱਗਿਆ ਜੂਸ?
ਹੂੰ ਤੂੰ ਤਾਂ ਵਿੱਚ ਮੈਂ ਤਾਂ ਡੱਕਾ ਕੋਲ ਕੋਲ ਪਈ ਜਾਂਦਾ।
ਲੈ ਉਹਨੇ ਪੁਣਿਆ ਨਹੀਂ ਸੀ ਚੱਜ ਨਾਲ ਵਿਚਾਰੀ। ਫਰੈਂਡਸ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਆਪਣਾ ਕੱਲ ਥੋੜ੍ਹਾ ਜਿਹਾ ਬਲੌਗ ਰਹਿ ਗਿਆ ਸੀਗਾ ਹਨਾ, ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਹਨਾ, ਤੇ ਇਸ ਕਰਕੇ ਅਸੀਂ ਫਿਰ ਬਲੌਗ ਨਹੀਂ ਬਣਾਇਆ ਸੀ। ਤੇ ਹੁਣ ਅਸੀਂ ਵੀਡੀਓ ਕੰਟੀਨਿਊ ਕਰਦੇ ਹਾਂ। ਤੇ ਆਪਾਂ ਬਣਾਉਣ ਲੱਗੇ ਸੀ, ਰਾਤ ਅਸੀਂ ਚਿਕਨ ਬਣਾਇਆ ਸੀ ਤੇ ਉਹ ਥੋੜ੍ਹਾ ਜਿਹਾ ਬਚ ਗਿਆ ਸੀ, ਤੇ ਹੁਣ ਉਹਨੂੰ ਚਿਕਨ ਬਿਰਿਆਨੀ ਬਣਾਵਾਂਗੇ। ਉਹ ਕਿਵੇਂ ਬਣਾਵਾਂਗੇ ਦਿਖਾਉਂਦੇ ਹਾਂ ਤੁਹਾਨੂੰ, ਤੇ ਨਾਲ ਹੀ ਆਪਾਂ ਇੱਕ ਹੋਰ ਰੈਸਪੀ ਬਣਾਵਾਂਗੇ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਚਲੋ ਮਿਲਦੇ ਹਾਂ ਫਿਰ ਅੱਗੇ। ਆਪਾਂ ਚੌਲਾਂ ਨੂੰ ਭਿਉਂ ਲਿਆ ਸੀਗਾ ਹਨਾ ਬਿਰਿਆਨੀ ਬਣਾਉਣ ਵਾਸਤੇ, ਤੇ ਇੱਧਰ ਪਾਣੀ ਲਿਆ ਥੋੜ੍ਹਾ ਜਿਹਾ ਤੇ ਥੋੜ੍ਹੀਆਂ ਵੜੀਆਂ, ਤੇ ਵੜੀਆਂ ਨੂੰ ਆਪਾਂ ਇਹਦੇ ਵਿੱਚ ਡੁਬੋ ਲਵਾਂਗੇ। ਲਓ ਜੀ, ਤਾਂ ਇਹਨੂੰ ਆਪਾਂ ਪਾਣੀ ਵਿੱਚ ਡੁਬੋਤਾ ਤੇ ਹੁਣ ਆਪਾਂ ਇਹਨੂੰ ਉਬਾਲ ਲਵਾਂਗੇ। ਤੇ ਆਪਣੇ ਚੌਲ ਵੀ ਥੋੜ੍ਹੇ ਜਿਹੇ ਠੀਕ ਹੋ ਗਏ ਤੇ ਇਹਨਾਂ ਦਾ ਵੀ ਤੜਕਾ ਲਗਾ ਦਈਏ। ਚਲੋ ਫਿਰ ਕੰਮ ਕਰਦੇ ਹਾਂ ਸਟਾਰਟ। ਲਓ ਜੀ, ਤਾਂ ਆਪਣਾ ਚਿਕਨ ਵੀ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੌਲ। ਇੱਦਾਂ ਹੀ ਐਡ ਕਰ ਦੇਣੇ ਆ, ਟੇਸਟ ਵੀ ਨਹੀਂ ਜਾਂਦਾ। ਲਓ ਜੀ, ਤਾਂ ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਤੇ ਇਹਨੂੰ ਢੱਕ ਦੇਵਾਂਗੇ ਤੇ ਫਿਰ ਇਹ ਭਾਫ ਨਾਲ ਹੀ ਬਣ ਜਾਣਗੇ। ਤਾਂ ਆਪਣੇ ਇੱਧਰ ਚੌਲ ਬਣ ਕੇ ਰੈਡੀ ਹੋ ਰਹੇ ਆ ਤੇ ਆਪਾਂ ਹੁਣ ਇਹਨਾਂ ਨੂੰ ਉਬਾਲ ਰਹੇ ਆ ਹਨਾ। ਪਾਣੀ ਦਿਖ ਨਹੀਂ ਰਿਹਾ ਵੈਸੇ ਹੈ। ਤੇ ਹੁਣ ਜਦੋਂ ਤੱਕ ਇਹ ਉਬਲਣਗੀਆਂ ਤੇ ਉਨੀ ਦੇਰ ਤੱਕ ਆਪਾਂ ਬਾਕੀ ਕੰਮ ਤਿਆਰ ਕਰ ਲਈਏ। ਜੀ ਦੇਖੋ, ਤਾਂ ਆਪਾਂ ਕੁਛ ਇਸ ਤਰੀਕੇ ਨਾਲ ਆਪਾਂ ਸਬਜ਼ੀ ਨੂੰ ਕੱਟ ਲਿਆ, ਪਿਆਜ਼, ਟਮਾਟਰ ਐਂਡ ਹਰੀ ਮਿਰਚ। ਤੇ ਇੱਧਰ ਆਪਣੀਆਂ ਵੜੀਆਂ ਵੀ ਪੱਕ ਕੇ ਤਿਆਰ ਹੋ ਚੁੱਕੀਆਂ। ਤੇ ਹੁਣ ਆਪਾਂ ਇਹਨਾਂ ਚੋਂ ਜਿਹੜਾ ਪਾਣੀ ਆ ਉਹ ਕੱਢ ਦੇਵਾਂਗੇ, ਨਿਚੋੜ ਦੇਵਾਂਗੇ। ਤੇ ਇੱਧਰ ਆਪਣੇ ਚੌਲ ਵੀ ਬਣ ਕੇ ਰੈਡੀ ਹੋਣ ਹੀ ਵਾਲੇ ਆ। ਤੇ ਚਲੋ ਜੀ, ਫਿਰ ਕਰਦੇ ਹਾਂ ਕੁਛ ਅੱਗੇ। ਹਾਂਜੀ, ਤਾਂ ਇਹਦੇ ਵਿੱਚ ਆਪਾਂ ਐਡ ਕਰਾਂਗੇ ਮੈਗੀ ਮਸਾਲਾ।
ਤੇ ਫਿਰ ਐਡ ਕਰਾਂਗੇ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਮਿਰਚ, ਥੋੜ੍ਹੀ ਜਿਹੀ ਨਮਕ ਤੇ ਅਦਰਕ ਲਸਣ ਦਾ ਪੇਸਟ। ਲਓ ਜੀ, ਤੇਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਬਜ਼ੀਆਂ। ਲਓ ਜੀ, ਹੁਣ ਆਪਾਂ ਜ਼ਿਆਦਾ ਭੁੰਨਣਾ ਇਹਨੂੰ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮੈਟੋ। ਮੈਂ ਤਿੰਨ ਟਮਾਟਰ ਲਏ ਸੀ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਬੋਇਲ ਕਰ ਲਿਆ ਸੀ। ਤੇ ਬੋਇਲ ਕਰਨ ਤੋਂ ਬਾਅਦ ਤੇ ਮੈਂ ਉਹਨੂੰ ਮੈਸ਼ ਕਰਕੇ ਇਸ ਵਿੱਚ ਥੋੜ੍ਹੀ ਜਿਹੀ ਸੌਸ ਪਾ ਲਈ ਸੀ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮੈਗੀ ਮਸਾਲਾ ਐਡ ਕਰਾਂਗੇ ਆਪਾਂ। ਕਰਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਮਿਰਚ, ਨਮਕ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹ 'ਚ ਬੜੀਆਂ ਐਡ ਕਰਾਂਗੇ। ਥੋੜ੍ਹਾ ਜਿਹਾ ਇਹ 'ਚ ਪਾਣੀ ਐਡ ਕਰਤਾ ਸੀ ਤੇ ਤਾਂ ਜੋ ਆਪਾਂ ਬੜੀਆਂ 'ਤੇ ਜੋ ਮਸਾਲਾ ਲਾਇਆ ਸੀ ਉਹ ਵਿੱਚ ਅਬਜ਼ਰਵ ਹੋ ਜੇ ਨਾ। ਤੇ ਹੁਣ ਥੋੜ੍ਹੀ ਦੇਰ ਤੱਕ ਇਹਨੂੰ ਆਪਾਂ ਇੱਦਾਂ ਹੀ ਰੱਖਾਂਗੇ। ਜਦੋਂ ਪਾਣੀ ਸੁੱਕ ਗਿਆ ਤੇ ਆਪਣੀ ਬੜੀਆਂ ਤਿਆਰ ਆ। ਤਾਂ ਆਪਣੀ ਸੋਇਆ ਬੜੀ ਤਿਆਰ ਆ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਲਓ ਜੀ, ਤਾਂ ਆਪਣੀ ਸੋਇਆ ਬੜੀ ਤਿਆਰ ਆ ਤੇ ਹੁਣ ਇਹਨੂੰ ਆਪਾਂ ਟੇਸਟ ਕਰਕੇ ਦੇਖਾਂਗੇ ਕਿੱਦਾਂ ਬਣੀ ਆ। ਵਾਓ, ਸੁਪਰ, ਬਹੁਤ ਵਧੀਆ ਬਣੀ।
ਵਿੱਚ ਨਹੀਂ।
ਤੁਸੀਂ ਵੀ ਟਰਾਈ ਕਰਕੇ ਦੇਖੋ, ਬਹੁਤ ਹੀ ਵਧੀਆ ਬਣਦੀ ਆ। ਆਸਾਨੀ ਤਰੀਕੇ ਨਾਲ ਘਰੇ ਬਣਾ ਸਕਦੇ ਆਪਾਂ। ਤੇ ਮੈਂ ਤਾਂ ਬਣਾ ਕੇ ਦੇਖ ਲਈ ਤੇ ਤੁਸੀਂ ਵੀ ਬਣਾ ਕੇ ਦੇਖੋ। ਤੇ ਫਿਰ ਮਿਲਦੇ ਆ ਜੀ ਨੈਕਸਟ ਵਲੌਗ 'ਚ। ਇੱਦਾਂ ਹੀ ਚੈਨਲ ਨਾਲ ਬਣੇ ਰਹੋ ਤੇ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ thank you ਸਾਰਿਆਂ ਦਾ।